ਚਲੋ ਚੱਲ ਸਰ ਮਾਰ। ਤੁਸੀਂ ਚਲੋ ਥਾਣੇ, ਤੁਸੀਂ ਨਾਲ ਚਲੋ ਥਾਣੇ। ਚੱਲ ਯਾਰ ਮਾਰ ਸੈਲਫ, ਮਾਰ ਸੈਲਫ, ਚੱਲ ਯਾਰ ਮਾਰ ਸੈਲਫ, ਚੱਲ ਯਾਰ ਮਾਰ ਸੈਲਫ, ਚੱਲ ਯਾਰ ਮਾਰ। ਤੂੰ ਦੀਪਕ ਤੇ ਚਲਾਉਣਾ ਨਹੀਂ ਸਾਈਕਲ, ਮੋਟਰ ਚਲਾਉ।
ਯਾਰ ਮੈਨੂੰ
ਚੱਲ ਯਾਰ ਚੱਲ, ਤੋਰ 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 ਤੋਰ, ਚੱਲ ਮਾਰ ਸੈਲਫ। ਚਲੋ ਥਾਣੇ ਆ ਜਾਓ। ਚੱਲ ਯਾਰ ਚੱਲ।
ਕਿਹੜੀ ਹੈ ਤੁਹਾਡੀ ਜ਼ਮੀਨ? ਕੀ ਹੈ?
ਚਲੋ
ਉਹਨੂੰ ਕਹਿਣ ਦੇ ਪਰੇ ਹਟ ਜਾ।
ਚੱਲ ਵੀ ਹਟ ਪਿੱਛੇ ਹਟੋ, ਤੋਰ ਥਾਣੇ।
ਸਰ, ਏਦਾਂ ਤੁਸੀਂ ਸਿੱਧੇ ਹੱਥ ਲਾ ਦੋਗੇ ਆਪਾਂ ਨੂੰ?
ਕਿੱਦਾਂ
ਸਰ, ਨਾ ਕਰੋ ਤੁਸੀਂ।
ਨਹੀਂ ਫਿਰ ਕਿੱਦਾਂ?
ਡੈਡੀ ਦੇ ਇੱਥੇ ਕਹੀ ਤੇ ਜਾਣਾ ਤੋਰ ਤੋਰ। ਡੈਡੀ ਕੁਛ ਕਹਿੰਦੇ ਨਹੀਂ ਪਏ ਤੁਹਾਨੂੰ।
ਚੱਲ ਯਾਰ ਚੱਲ, ਤੋਰ ਚੱਲ। ਓਏ ਅਸੀਂ ਪੁਲਿਸ ਮੁਲਾਜ਼ਮ ਆ ਮੇਰੀ ਭੈਣ ਜੀ, ਭੈਣ ਜੀ ਮੈਂ ਤਾਂ ਚਲੋ ਚਲੋ ਬਈ ਚੱਲ ਦੋ ਦੀਪਿਕਾ।
ਨਹੀਂ ਕੋਈ ਗੱਲ ਨਹੀਂ, ਤੂੰ ਇੱਥੇ ਠਹਿਰ ਜਾ, ਠਹਿਰ ਜਾ, ਠਹਿਰ ਜਾ, ਕੋਈ ਗੱਲ ਨਹੀਂ, ਠਹਿਰ ਜਾ ਕਰ।
ਕੋਈ ਗੱਲ ਬੇਬੀ, ਸਟੇ ਲੈਣੀ ਜਾ ਕੇ ਉੱਥੇ।
ਸਰ, ਚੱਲੇ ਲੈ ਕੇ।
ਚੱਲ ਯਾਰ ਛੋਟੇ ਚੱਲ ਚੱਲ ਮੇਰਾ ਬੱਚਾ।
ਤੁਸੀਂ ਹੱਥੀ ਪਈ ਜਾਂਦੇ ਆ। ਸਰ, ਅੰਕਲ ਉੱਦੀ ਹੱਥ ਪਈ ਜਾਂਦੇ ਆ।
ਚੱਲ ਮੇਰਾ ਬੱਚਾ ਚੱਲ।
ਉਹ ਸਮਝਾਓ, ਦੇਖੋ ਉੱਦੀ ਦੇਖੋ ਸਰ।
ਨਾ ਵੀ ਨਾ ਦੀਪਿਕਾ। ਦੀਪਿਕਾ ਏਦਾਂ ਨਾ
ਆ ਸਰ, ਉਹਨਾਂ ਨੂੰ ਸਮਝਾਓ ਨਾ।
ਦੀਪਿਕਾ।
ਨਾ ਹੱਥ ਪਾਓ ਤੁਸੀਂ।
ਮਾਰੇ ਤੇਰਾ ਮਾਰਿਆ।
ਜੀ ਸਰ, ਜਿਹੜਾ ਰਾਤੀ ਪੁਲਿਸ ਪਾਰਟੀ ਜਿਹੜੀ ਹੈ ਉਹ ਰੇਡ ਕਰਨ ਗਈ ਸੀਗੀ ਤੇ ਉੱਤੇ ਹਮਲਾ ਕੀਤਾ ਗਿਆ।
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਮਾਈਨਿੰਗ ਜਿਹੜੀ ਨਜਾਇਜ਼ ਹੋ ਰਹੀ ਹੈ, ਉਹਨੂੰ ਰੋਕਥਾਮ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹਦੇ ਵਿੱਚ ਥਾਣੇ ਤੋਂ ਵੀ ਟੀਮਾਂ ਬਣੀਆਂ ਤੇ ਸਪੈਸ਼ਲ ਬ੍ਰਾਂਚ ਜਿਹੜੀ ਹੁੰਦੀ ਆ ਸਾਡੇ ਜ਼ਿਲ੍ਹੇ ਦੀ, ਉਹਨਾਂ ਦੀਆਂ ਜਿਹੜੀਆਂ ਵ- ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਇਸੇ ਅ, ਮੁਤਲਕ ਜਿਹੜਾ ਹੈਗਾ ਆ, ਸਪੈਸ਼ਲ ਬ੍ਰਾਂਚ ਦੀ ਟੀਮ ਬਜਵਾੜਾ ਤੋਂ ਜਦੋਂ ਆ ਰਹੀ ਸੀਗੀ ਤੇ ਇੱਕ ਟਰਾਲੀ ਜਿਹੜੀ ਹੈਗੀ ਰੇਤਾ ਦੀ ਉਹਨਾਂ ਨੇ ਜਾਂਦੇ ਦੇਖੀ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਉਹ ਇਲੀਗਲ ਮਾਈਨਿੰਗ ਕਰਕੇ ਜਿਹੜਾ ਹੈਗਾ ਰੇਤਾ ਲੈ ਕੇ ਉਹ ਆ ਰਿਹਾ ਸੀਗਾ। ਤੇ ਉਹਨੂੰ ਜਦੋਂ ਥਾਣੇ ਜਾਣ ਵਾਸਤੇ ਲਿਆਉਣ ਲੱਗੇ ਤਾਂ ਉਹਨੇ ਆਪਣਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਾਡੇ ਜਿਹੜੇ ਯਾਰ ਦੋਸਤ ਉੱਥੇ ਮੌਕੇ ਤੇ ਬੁਲਾ ਲਏ, ਜਿਨ੍ਹਾਂ ਨੇ ਜਿਹੜਾ ਹੈਗਾ ਆ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਮਿਸਬਿਹੇਵ ਕੀਤਾ, ਜਿਸ ਸੰਬੰਧੀ ਜਿਹੜਾ ਆ ਅਸੀਂ ਥਾਣਾ ਅ, ਸਦਰ ਵਿਖੇ ਮੁਕੱਦਮਾ ਦਰਜ ਕੀਤਾ ਆ ਤਿੰਨ ਸੌ ਚੁਰੰਜਾ, ਅ, ਤਿੰਨ ਸੌ ਚੁਰੰਜਾ, ਇੱਕ ਸੌ ਇੱਕ ਸੌ ਛਿਆਸੀ ਤੇ ਮਾਈਨਿੰਗ ਐਕਟ ਦੇ ਤਹਿਤ, ਤੇ ਇੱਕ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਆ ਤੇ ਬਾਕੀ ਜਿਹੜੇ ਹੈਗੇ ਦੋਸ਼ੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਾਂਗੇ।
ਚਲੋ ਚੱਲ ਸਰ ਮਾਰ। ਤੁਸੀਂ ਚਲੋ ਥਾਣੇ, ਤੁਸੀਂ ਨਾਲ ਚਲੋ ਥਾਣੇ। ਚੱਲ ਯਾਰ ਮਾਰ ਸੈਲਫ, ਮਾਰ ਸੈਲਫ, ਚੱਲ ਯਾਰ ਮਾਰ ਸੈਲਫ, ਚੱਲ ਯਾਰ ਮਾਰ ਸੈਲਫ।
ਚੱਲ ਯਾਰ ਮਾਰ ਤੂੰ ਦੀਪ ਤੇ ਚਲਾਉਣਾ ਨਹੀਂ ਸਾਈਕਲ ਮੋਟਰ ਚਲਾਉ ਯਾਰ ਮੈਨੂੰ। ਨਿਗਾਹ ਹੈ ਨਹੀਂ ਤੇਰੇ ਕੋਲ, ਥਾਣੇ ਲੈ ਕੇ ਚੱਲ। ਚੱਲ ਯਾਰ ਚੱਲ, ਤੋਰ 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 ਤੋਰ। ਨਿਗਾਹ ਹੈ ਨਹੀਂ, ਨਿਗਾਹ ਹੈ ਨਹੀਂ। ਚੱਲ ਮਾਰ ਸੈਲਫ। ਤੈਨੂੰ ਕਹ ਥਾਣੇ ਲੈ ਚਲੋ ਥਾਣੇ ਆ ਜਾਓ। ਚੱਲ ਯਾਰ ਚੱਲ।
ਕਿਹੜੀ ਹੈ ਤੁਹਾਡੀ ਜ਼ਮੀਨ? ਕੀ ਹੈ
ਚਲੋ
ਉਹਨੂੰ ਕਹਿਣ ਦੇ ਪਰੇ ਹਟ ਜਾ।
ਚੱਲ ਵੀ ਹਟ, ਪਿੱਛੇ ਹਟੋ, ਤੋਰ ਥਾਣੇ।
ਸਰ, ਏਦਾਂ ਤੁਸੀਂ ਉੱਧੀ ਹੱਥ ਲਾ ਦੋਗੇ ਆਪਾਂ ਨੂੰ?
ਕਿੱਦਾਂ
ਸਰ, ਨਾ ਕਰੋ ਤੁਸੀਂ। ਆਹ ਤਾਂ ਗਲਤ ਆ।
ਨਹੀਂ ਫੇਰ ਕਿੱਦਾਂ?
ਡੈਡੀ ਦੇ ਇੱਥੇ ਕਹੀ ਤੇ ਜਾਣਾ ਤੋਰ ਤੋਰ। ਸਰ, ਡੈਡੀ ਕੁਛ ਕਹਿੰਦੇ ਨਹੀਂ ਪਏ ਤੁਹਾਨੂੰ।
ਚੱਲ ਯਾਰ ਚੱਲ, ਤੋਰ ਚੱਲ। ਓਏ ਅਸੀਂ ਪੁਲਿਸ ਮੁਲਾਜ਼ਮ ਆ ਮੇਰੀ ਭੈਣ ਜੀ, ਭੈਣ ਜੀ ਮੈਂ ਇੱਧਰ ਚਲੋ ਚਲੋ ਬਈ ਚੱਲ ਦੋ ਦੀਪਿਕਾ।
ਨਹੀਂ, ਕੋਈ ਗੱਲ ਨਹੀਂ, ਤੂੰ ਇੱਥੇ ਠਹਿਰ ਜਾ, ਇੱਥੇ ਰਹਿ, ਠਹਿਰ ਜਾ, ਕੋਈ ਗੱਲ ਨਹੀਂ, ਠਹਿਰ ਜਾ।
ਕੋਈ ਗੱਲ ਬੇਬੀ, ਸਟੇ ਲੈਣੀ ਜਾ ਕੇ ਉੱਥੇ।
ਲੈ ਜਾਂਦੇ ਸਰ, ਚੱਲੇ ਲੈ ਕੇ ਰੋਕ ਜਾਓ ਤੁਸੀਂ, ਹੱਥੀ ਪਈ ਜਾਂਦੇ ਆ।
ਚੱਲ ਯਾਰ ਉਹ ਛੋਟੇ ਵੀਰ ਪੁੱਤਰਾ ਪੁੱਤਰਾ ਚੱਲ ਚੱਲ ਮੇਰਾ ਪੁੱਤ ਚੱਲ, ਐਵੇਂ ਕਲੇਸ਼ ਨਾ ਚੱਲ।
ਸਰ, ਅੰਕਲ ਉੱਦੀ ਹੱਥ ਪਈ ਜਾਂਦੇ ਆ।
ਚੱਲ ਮੇਰਾ ਪੁੱਤ ਚੱਲ ਚੱਲ ਚੱਲ।
ਉਹ ਸਮਝਾਓ, ਦੇਖੋ ਉੱਦੀ ਦੇਖੋ, ਦੇਖੋ ਸਰ।
ਉਹ ਨਾ ਵੀ ਨਾ ਦੀਪਿਕਾ, ਦੀਪਿਕਾ ਓਏ ਏਦਾਂ ਨਾ ਗੱਲ ਪਤਾ ਤੁਸੀਂ ਉਹ ਦੀਪਿਕਾ,
ਆ ਸਰ, ਉਹਨਾਂ ਨੂੰ ਸਮਝਾਓ ਨਾ। ਸਰ, ਨਾ ਹੱਥ ਪਾਓ ਤੁਸੀਂ।
ਦੀਪਿਕਾ।
ਉੱਦੀ ਸਰ ਮਾਰੀ ਜਾਂਦੇ ਤੁਸੀਂ।
ਅ, ਜੀ ਸਰ, ਜਿਹੜਾ ਰਾਤੀ ਪੁਲਿਸ ਪਾਰਟੀ ਜਿਹੜੀ ਹੈ ਉਹ ਰੇਡ ਕਰਨ ਗਈ ਸੀਗੀ ਤੇ ਉੱਤੇ ਹਮਲਾ ਕੀਤਾ ਗਿਆ।
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਮਾਈਨਿੰਗ ਜਿਹੜੀ ਨਜਾਇਜ਼ ਹੋ ਰਹੀ ਹੈ, ਉਹਨੂੰ ਰੋਕਥਾਮ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹਦੇ ਵਿੱਚ ਥਾਣੇ ਤੋਂ ਵੀ ਟੀਮਾਂ ਬਣੀਆਂ ਤੇ ਸਪੈਸ਼ਲ ਬ੍ਰਾਂਚ ਜਿਹੜੀ ਹੁੰਦੀ ਆ ਸਾਡੇ ਜ਼ਿਲ੍ਹੇ ਦੀ, ਉਹਨਾਂ ਦੀਆਂ ਜਿਹੜੀਆਂ ਵ- ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਇਸੇ ਅ, ਮੁਤੱਲਕ ਜਿਹੜਾ ਹੈਗਾ ਆ, ਸਪੈਸ਼ਲ ਬ੍ਰਾਂਚ ਦੀ ਟੀਮ ਬਜਵਾੜਾ ਤੋਂ ਜਦੋਂ ਆ ਰਹੀ ਸੀਗੀ ਤੇ ਇੱਕ ਟਰਾਲੀ ਜਿਹੜੀ ਹੈਗੀ ਰੇਤਾ ਦੀ ਉਹਨਾਂ ਨੇ ਜਾਂਦੇ ਦੇਖੀ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਉਹ ਇਲੀਗਲ ਮਾਈਨਿੰਗ ਕਰਕੇ ਜਿਹੜਾ ਹੈਗਾ ਰੇਤਾ ਲੈ ਕੇ ਉਹ ਆ ਰਿਹਾ ਸੀਗਾ। ਤੇ ਉਹਨੂੰ ਜਦੋਂ ਥਾਣੇ ਜਾਣ ਵਾਸਤੇ ਲਿਆਉਣ ਲੱਗੇ ਤਾਂ ਉਹਨੇ ਆਪਣਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਾਡੇ ਜਿਹੜੇ ਯਾਰ ਦੋਸਤ ਉੱਥੇ ਮੌਕੇ ਤੇ ਬੁਲਾ ਲਏ, ਜਿਨ੍ਹਾਂ ਨੇ ਜਿਹੜਾ ਹੈਗਾ ਆ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਮਿਸਬਿਹੇਵ ਕੀਤਾ, ਜਿਸ ਸੰਬੰਧੀ ਜਿਹੜਾ ਆ ਅਸੀਂ ਥਾਣਾ ਅ, ਸਦਰ ਵਿਖੇ ਮੁਕੱਦਮਾ ਦਰਜ ਕੀਤਾ ਆ ਤਿੰਨ ਸੌ ਚੁਰੰਜਾ, ਅ, ਤਿੰਨ ਸੌ ਚੁਰੰਜਾ, ਇੱਕ ਸੌ ਇੱਕ ਸੌ ਛਿਆਸੀ ਤੇ ਮਾਈਨਿੰਗ ਐਕਟ ਦੇ ਤਹਿਤ, ਤੇ ਇੱਕ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਆ ਤੇ ਬਾਕੀ ਜਿਹੜੇ ਹੈਗੇ ਦੋਸ਼ੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਾਂਗੇ।